ਸਿਆਣੇ ਆਖਦੇ ਆ, ਪਹਿਲਾਂ ਤੋਲੋ ਤੇ ਫਿਰ ਬੋਲੋ। ਇੱਕ ਜਿਹੜੀ ਚੁੱਪ ਆ, ਉਹ ਸਾਰਿਆਂ ਨੂੰ ਬਹੁਤ ਰੜਕ ਰਹੀ ਆ ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ। ਵੈਸੇ ਤਾਂ ਡੇਰਿਆਂ ਦੇ ਵਿੱਚੋਂ ਨਿਕਲਣ ਵਾਲੀ ਸਿਆਸਤ ਕੋਈ ਨਵੀਂ ਗੱਲ ਨਹੀਂ ਆ। ਮੁੱਖ ਮੰਤਰੀ ਪੰਜਾਬ ਇਹ ਦਾਅਵਾ ਕਰਦੇ ਆ ਕਿ ਦੁਆਬੇ ਦੇ ਇੱਕ ਡੇਰੇ ਦੇ ਵਿੱਚ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹੋਏ ਆ, ਉਹਨਾਂ ਬਾਰੇ ਉਹ ਖੁਲਾਸਾ ਕਰਦੇ ਆ। ਜਦੋਂ ਬਿਕਰਮ ਮਜੀਠੀਆ ਦੀ ਜ਼ਮਾਨਤ ਹੁੰਦੀ ਆ, ਰਾਧਾ ਸੁਆਮੀ ਵਾਲੇ ਬਾਬੇ ਗੁਰਿੰਦਰ ਸਿੰਘ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਬਿਕਰਮ ਮਜੀਠੀਆ ਦੇ ਹੱਕ ਵਿੱਚ, ਤੇ ਉਹ ਦੋ ਲਾਈਨਾਂ ਦਾ ਟਵੀਟ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਬਹੁਤ ਮਹਿੰਗਾ ਪਿਆ। ਵੀਹ ਸੌ ਸਤਾਈ ਦੀਆਂ ਚੋਣਾਂ ਲਈ ਹਰੇਕ ਰਾਜਨੀਤਿਕ ਪਾਰਟੀ ਫੂਕ ਫੂਕ ਕੇ ਪੈਰ ਧਰ ਰਹੀ ਆ, ਖਾਸ ਕਰਕੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਜਿਹੜੀ ਆ, ਉਹਦੇ ਵਾਸਤੇ ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਹੋਈ ਆ। ਦਿੱਲੀ ਵਿੱਚ ਹਾਰ ਤੋਂ ਬਾਅਦ ਹੁਣ ਉਹਨਾਂ ਦੀ ਸਮੁੱਚੀ ਟੇਕ ਜਿਹੜੀ ਆ, ਚਾਹੇ ਉਹ ਅਰਵਿੰਦ ਕੇਜਰੀਵਾਲ ਪਾਰਟੀ ਦੇ ਸੁਪਰੀਮੋ ਹੋਣ ਜਾਂ ਉਹਨਾਂ ਦੇ ਜਨਰਲ ਸਕੱਤਰ ਮਨੀਸ਼ ਸਿਸੋਦੀਆ ਹੋਣ, ਉਹਨਾਂ ਵੱਲੋਂ ਸ਼ਾਮ ਦਾਮ ਦੰਡ ਭੇਦ ਵਾਲਾ ਤਾਂ ਪਹਿਲਾਂ ਹੀ ਪ੍ਰਗਟਾਵਾ ਹੋ ਚੁੱਕਿਆ, ਔਰ ਉਸ ਤੋਂ ਬਾਅਦ ਅਕਾਲੀ ਦਲ ਦੇ ਹੋਣ, ਖਾਸ ਕਰਕੇ ਕਾਂਗਰਸੀ ਆਗੂ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਚਰਚਾ 'ਚ ਆ। ਪਰ ਉਸ ਤਕਰੀਰ ਨੂੰ ਆਮ ਆਦਮੀ ਪਾਰਟੀ ਨੇ ਇੱਕ ਈਵੈਂਟ, ਇੱਕ ਨੈਰੇਟਿਵ, ਇੱਕ ਬਿਰਤਾਂਤ ਬਣਾਉਣ ਦੀ ਕਸਰ ਨਹੀਂ ਛੱਡੀ, ਔਰ ਇੱਥੋਂ ਤੱਕ ਕਿ ਪ੍ਰਤਾਪ ਬਾਜਵਾ ਦਾ ਘਰ ਦਾ ਵੀ ਘਿਰਾਓ ਕੀਤਾ ਜਾਂਦਾ। ਗੱਲ ਆਮ ਆਦਮੀ ਪਾਰਟੀ ਵਾਲੇ ਭੁੱਲ ਗਏ ਕਿ ਵੀਹ ਸੌ ਚੌਵੀ ਦੇ ਵਿੱਚ ਤੇ ਫੇਰ ਤਾਂ ਇਹ ਪੋਚੇ ਪਾਉਂਦੇ ਸੀ ਸਾਰੇ, ਔਰ ਜਦ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਉਹਦੇ ਖਿਲਾਫ ਜਿਹੜਾ ਉਹ ਬੋਲਿਆ ਸੀਗਾ। ਪਰ ਉਦੋਂ ਤਾਂ ਆਮ ਆਦਮੀ ਪਾਰਟੀ ਕਿਤੇ ਧਰਨਾ ਲਾਉਣ ਨਹੀਂ ਗਈ, ਉਦੋਂ ਤਾਂ ਕਿਸੇ ਨੂੰ ਪੱਟੀ ਦਾ ਰਾਹ ਨਹੀਂ ਲੱਭਿਆ। ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਹੋਈ ਹੈ। ਕਲਮ news ਤੇ ਇੱਕ ਵਾਰ ਤੁਹਾਨੂੰ ਫੇਰ ਜੀ ਆਇਆਂ ਆਖਦੇ ਹਾਂ। ਅੱਜ ਦੇ ਇਸ ਵਿਸ਼ੇ ਦੇ ਵਿੱਚ ਸਾਡੀ ਚਰਚਾ ਹੋਵੇਗੀ ਸਾਡੇ ਸਿਆਸੀ ਆਗੂਆਂ ਦੇ ਵਿਗੜਦੇ ਬੋਲ ਤੇ ਪੰਜਾਬ ਦੇ ਡੇਰਿਆਂ ਵਿੱਚੋਂ ਪਨਪ ਰਹੀ ਪੰਜਾਬ ਦੀ ਸਿਆਸਤ। ਸਿਆਣੇ ਆਖਦੇ ਆ, ਪਹਿਲਾਂ ਤੋਲੋ ਤੇ ਫਿਰ ਬੋਲੋ। ਪਰ ਜੇਕਰ ਅੱਜ ਕੱਲ੍ਹ ਸਾਡੇ ਲੀਡਰਾਂ ਦੇ ਜਾਂ ਸਾਡੇ ਸਿਆਸਤਦਾਨਾਂ ਦੇ ਮੌਜੂਦਾ ਸਮੇਂ ਦੇ ਵਿੱਚ ਬੋਲਚਾਲ ਤੇ ਉਹਨਾਂ ਦੀਆਂ ਤਕਰੀਰਾਂ ਤੇ ਉਹਨਾਂ ਦੇ ਭਾਸ਼ਣਾਂ ਦੇ ਉੱਤੇ ਝਾਤੀ ਮਾਰੀਏ, ਤਾਂ ਉਹਨਾਂ ਦੇ ਲੈਕਚਰ, ਉਹਨਾਂ ਦੀਆਂ ਤਕਰੀਰਾਂ, ਚਾਹੇ ਕਿਸੇ ਦੀ ਭਾਵਨਾ ਨੂੰ ਠੇਸ ਲੱਗੇ, ਚਾਹੇ ਪੰਜਾਬ ਦੀ ਰਾਜਨੀਤੀ ਨੂੰ ਕੋਈ ਪ੍ਰਭਾਵ ਪਵੇ ਜਾਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਉਹ ਤਕਰੀਰਾਂ ਹੋਣ, ਉਹਨਾਂ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਇੱਕ ਜਿਹੜੀ ਚੁੱਪ ਆ, ਉਹ ਸਾਰਿਆਂ ਨੂੰ ਬਹੁਤ ਰੜਕ ਰਹੀ ਆ ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ। ਜਿਹੜਾ ਸ਼ਖਸ, ਜਿਹੜੀ ਸ਼ਖਸੀਅਤ, ਜਿਹੜਾ ਆਗੂ ਹਮੇਸ਼ਾ ਹੀ ਆਪਣੇ ਵਿਵਾਦਤ ਬੋਲਾਂ ਤੇ ਔਰ ਆਪਣੀ ਧੜੱਲੇਦਾਰ ਜਿਹੜੀ ਕਾਰਜਸ਼ੈਲੀ ਆ ਉਹਦੇ ਕਰਕੇ ਜਾਣਿਆ ਜਾਂਦਾ, ਉਹ ਸਾਡਾ ਆਗੂ, ਉਹ ਸਾਡੀ ਸ਼ਖਸੀਅਤ ਕੁਝ ਦਿਨਾਂ ਤੋਂ ਬਿਲਕੁਲ ਖਾਮੋਸ਼ ਆ। ਮੇਰੇ ਖਿਆਲ ਦੇ ਵਿੱਚ ਤੁਸੀਂ ਸਮਝ ਹੀ ਗਏ ਹੋਵੋਗੇ। ਚਲੋ ਮੈਂ ਹੀ ਖੁਲਾਸਾ ਕਰ ਦਿੰਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਗਵੰਤ ਮਾਨ ਪਿਛਲੇ ਕੁਝ ਦਿਨਾਂ ਤੋਂ ਖਾਮੋਸ਼ ਨੇ ਔਰ ਉਹਨਾਂ ਦੀ ਖਾਮੋਸ਼ੀ ਦੇ ਵੱਖ-ਵੱਖ ਅੰਦਾਜ਼ੇ ਲਗਾਏ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਕਿ ਡੇਰਾਵਾਦ ਦੇ ਵਿੱਚੋਂ ਜਿਹੜੀ ਪਨਪ ਰਹੀ ਸਿਆਸਤ ਆ, ਡੇਰਾਵਾਦ ਦੇ ਅੰਦਰ ਜਿਹੜਾ ਇੱਕ ਨਵਾਂ ਸਿਆਸਤ ਦਾ ਰੂਪ ਬਣ ਰਿਹਾ, ਉਹ ਤੋਂ ਪੰਜਾਬ ਦੀਆਂ ਸਾਰੀਆਂ ਹੀ ਸਮੁੱਚੀਆਂ ਪਾਰਟੀਆਂ ਜਿਹੜੀਆਂ ਵਾ ਉਹ ਕਿਤੇ ਅਣਲੱਗ ਨਹੀਂ ਰਹਿ ਗਈਆਂ। ਜਿਵੇਂ ਆਪਾਂ ਕੱਲ੍ਹ ਗੱਲਬਾਤ ਕੀਤੀ ਸੀ ਕਿ ਪੰਜਾਬ ਦੇ ਮੁੱਦਿਆਂ ਦਾ, ਪੰਜਾਬੀਆਂ ਦਾ ਜਾਂ ਪੰਜਾਬ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਆ। ਵੈਸੇ ਤਾਂ ਡੇਰਿਆਂ ਦੇ ਵਿੱਚੋਂ ਨਿਕਲਣ ਵਾਲੀ ਸਿਆਸਤ ਕੋਈ ਨਵੀਂ ਗੱਲ ਨਹੀਂ ਆ। ਬਹੁਤ ਪੁਰਾਣੇ ਸਮੇਂ ਤੋਂ ਜਿਹੜੀ ਇਹ ਸਿਆਸਤ ਆ, ਇਹ ਜਿਹੜੀ ਡੇਰਾਵਾਦ ਦੀ ਜਿਹੜੀ ਸਿਆਸਤ ਆ, ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਵੀ ਕਰਦੀ ਆਈ ਆ ਤੇ ਕਿਤੇ ਕਿਤੇ ਪੰਜਾਬ ਦੇ ਮਾਹੌਲ ਨੂੰ, ਪੰਜਾਬ ਦੇ ਭਾਈਚਾਰਕ ਸਾਂਝ ਨੂੰ, ਭਾ ਪੰਜਾਬ ਦੀ ਜਿਹੜੀ ਧਾਰਮਿਕ ਰਹੁ ਰੀਤਾਂ ਨੇ ਜਾਂ ਜਿਹੜੀਆਂ ਧਰਮ ਦਾ ਇੱਕ ਸੱਭਿਆਚਾਰ ਆ, ਉਹਨੂੰ ਵੀ ਵੱਡੀ ਢਾਹ ਲਾਈ ਆ। ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤੇ ਦੋ ਡੇਰਿਆਂ ਦਾ ਜਿਹੜਾ ਕਹਿ ਲਓ ਕਿ ਸਮੁੱਚਾ ਰਾਜਨੀਤੀ ਦੇ ਵਿੱਚ ਪ੍ਰਭਾਵ ਆ ਉਹ ਸਾਹਮਣੇ ਆ ਰਿਹਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮਾਘੀ ਦੇ ਮੁਕਤਸਰ ਮੇਲੇ ਦੇ ਉੱਤੇ ਮੁੱਖ ਮੰਤਰੀ ਪੰਜਾਬ ਇਹ ਦਾਅਵਾ ਕਰਦੇ ਆ ਕਿ ਦੁਆਬੇ ਦੇ ਇੱਕ ਡੇਰੇ ਦੇ ਵਿੱਚ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹੋਏ ਆ, ਉਹਨਾਂ ਬਾਰੇ ਉਹ ਖੁਲਾਸਾ ਕਰਦੇ ਆ ਕਿ ਇੱਕ ਦੁਆਬੇ ਦਾ ਡੇਰਾ ਵਾ, ਉਹਦੇ ਵਿੱਚ ਇੱਕ ਸੌ ਸੱਤਰ ਦੇ ਕਰੀਬ ਜਿਹੜੇ ਉਹ ਸਰੂਪ ਉੱਥੇ ਪਾਏ ਗਏ ਆ। ਔਰ ਉਹ ਜਿਹੜਾ ਇੱਕ ਬਿਆਨ ਆ ਉਹ ਇੱਕ ਸਿਆਸੀ ਭੁਚਾਲ ਹੀ ਨਹੀਂ ਲਿਆਉਂਦਾ, ਸਗੋਂ ਡੇਰਾਵਾਦ ਨਾਲ ਜੁੜੀਆਂ ਹੋਈਆਂ ਸੰਗਤਾਂ ਜਾਂ ਡੇਰਿਆਂ ਦੇ ਨਾਲ ਜੁੜੇ ਹੋਏ ਪ੍ਰਬੰਧਕਾਂ ਜਾਂ ਵੱਖ-ਵੱਖ ਸਿਆਸੀ ਪਾਰਟੀਆਂ ਤੇ ਰਾਜਨੀਤਿਕ ਧਿਰਾਂ ਦੇ ਵਿੱਚ ਵੀ ਇੱਕ ਵੱਡਾ ਰਾਜਨੀਤਿਕ ਭੁਚਾਲ ਆ ਜਾਂਦਾ। ਉਸ ਤੋਂ ਬਾਅਦ ਅਗਲੀ ਗੱਲ ਕਰੀਏ ਤੇ ਜਦੋਂ ਬਿਕਰਮ ਮਜੀਠੀਆ ਦੀ ਜ਼ਮਾਨਤ ਹੁੰਦੀ ਆ, ਰਾਧਾ ਸੁਆਮੀ ਵਾਲੇ ਬਾਬੇ ਗੁਰਿੰਦਰ ਸਿੰਘ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਬਿਕਰਮ ਮਜੀਠੀਆ ਦੇ ਹੱਕ ਵਿੱਚ, ਤਾਂ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਉਹ ਦੋ ਲਾਈਨਾਂ ਦਾ ਟਵੀਟ ਛੱਡਦੇ ਆ ਤੇ ਉਹ ਦੋ ਲਾਈਨਾਂ ਦਾ ਟਵੀਟ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਬਹੁਤ ਮਹਿੰਗਾ ਪਿਆ। ਇੱਕ ਜਿਹੜਾ ਮੁਕਤਸਰ ਸਾਹਿਬ ਵਿੱਚ ਦਿੱਤਾ ਹੋਇਆ ਬਿਆਨ ਔਰ ਇੱਕ ਫਿਰ ਜਿਹੜਾ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਜਿਹੜਾ ਉਹ ਮੰਨਿਆ ਜਾ ਰਿਹਾ ਜਿਹੜਾ ਇੱਕ ਬਿਆਨ, ਉਹਦੇ ਤੋਂ ਕਿਤੇ ਨਾ ਕਿਤੇ ਸਿਆਸੀ ਤੌਰ ਤੇ ਆਮ ਆਦਮੀ ਪਾਰਟੀ ਸਮਝਦੀ ਆ ਕਿ ਉਹਨਾਂ ਨੂੰ ਵੱਡਾ ਡੈਂਟ ਲੱਗਿਆ। ਸੋ ਇਸ ਹਾਲਾਤ ਦੇ ਵਿੱਚ ਜਦੋਂ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਲਈ ਹਰੇਕ ਰਾਜਨੀਤਿਕ ਪਾਰਟੀ ਫੂਕ ਫੂਕ ਕੇ ਪੈਰ ਧਰ ਰਹੀ ਆ, ਖਾਸ ਕਰਕੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਜਿਹੜੀ ਆ ਉਹਦੇ ਵਾਸਤੇ ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਹੋਈ ਆ। ਦਿੱਲੀ ਵਿੱਚ ਹਾਰ ਤੋਂ ਬਾਅਦ ਹੁਣ ਉਹਨਾਂ ਦੀ ਸਮੁੱਚੀ ਟੇਕ ਜਿਹੜੀ ਆ, ਚਾਹੇ ਉਹ ਅਰਵਿੰਦ ਕੇਜਰੀਵਾਲ ਪਾਰਟੀ ਦੇ ਸੁਪਰੀਮੋ ਹੋਣ ਜਾਂ ਉਹਨਾਂ ਦੇ ਜਨਰਲ ਸਕੱਤਰ ਮਨੀਸ਼ ਸਿਸੋਦੀਆ ਹੋਣ, ਉਹਨਾਂ ਵੱਲੋਂ ਸ਼ਾਮ ਦਾਮ ਦੰਡ ਭੇਦ ਵਾਲਾ ਤਾਂ ਪਹਿਲਾਂ ਹੀ ਪ੍ਰਗਟਾਵਾ ਹੋ ਚੁੱਕਿਆ ਔਰ ਉਸ ਤੋਂ ਬਾਅਦ ਉਹਨਾਂ ਵੱਲੋਂ ਇਹਨਾਂ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ, ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤਣ ਦੀ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਪਰ ਮੁੱਖ ਮੰਤਰੀ ਪੰਜਾਬ ਵੱਲੋਂ ਵੱਖ-ਵੱਖ ਡੇਰਿਆਂ ਪ੍ਰਤੀ ਜਿਹੜੀ ਸ਼ਬਦਾਵਲੀ ਵਰਤੀ ਗਈ ਆ, ਜੋ ਭਾਵਨਾਵਾਂ ਪ੍ਰਗਟ ਕੀਤੀਆਂ ਗਈਆਂ, ਉਹ ਤੋਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਜਿਹੜੀ ਆਲਾ ਹਾਈ ਕਮਾਨ ਆ ਉਹ ਕਾਫੀ ਖਫਾ ਵੀ ਆ। ਔਰ ਸਾਨੂੰ ਔਰ ਸਾਨੂੰ ਹੀ ਨਹੀਂ ਲੱਗਦਾ, ਸਮੁੱਚੇ ਜਿਹੜੇ ਰਾਜਨੀਤਿਕ ਧਿਰਾਂ ਦੇ ਸਿਆਸੀ ਪੰਡਤ ਆ, ਉਹਨਾਂ ਨੇ ਵੀ ਇਸ ਗੱਲ ਨੂੰ ਬੜਾ ਨੇੜਿਓਂ ਵੇਖਿਆ ਕਿ ਹੋ ਸਕਦਾ ਪਾਰਟੀ ਦੇ ਸੁਪਰੀਮੋ ਜਾਂ ਦਿੱਲੀ ਹਾਈ ਕਮਾਂਡ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਹਾਲ ਦੀ ਘੜੀ ਜਿਹੜਾ ਵਾ ਉਹ ਚੁੱਪ ਰਹਿਣ ਦਾ ਜਿਹੜਾ ਉਹ ਜ਼ਰੂਰ ਕੋਈ ਨਾ ਕੋਈ ਹੁਕਮ ਜਾਂ ਬੇਨਤੀ ਕਹਿ ਲਓ ਤੇ ਜਾਂ ਕੋਈ ਹਦਾਇਤ ਕੀਤੀ ਹੋ ਸਕਦੀ ਆ। ਔਰ ਤੁਸੀਂ ਵੀ ਹੈਰਾਨ ਹੋਵੋਗੇ, ਮੈਂ ਵੀ ਹੈਰਾਨ ਆ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਬਹੁਤ ਵੋਕਲ ਆ, ਜਿਹੜੇ ਕੋਈ ਵੀ ਮੌਕਾ ਨਹੀਂ ਛੱਡਦੇ ਬੋਲਣ ਦਾ, ਉਹ ਕਿਤੇ ਨਾ ਕਿਤੇ ਚਾਹੇ ਪੰਜਾਬ ਦੀ ਅਸੈਂਬਲੀ ਹੋਵੇ ਜਾਂ ਕੋਈ ਸਿਆਸੀ ਸਟੇਜ ਹੋਵੇ ਜਾਂ ਕੋਈ ਲੋਕਾਂ ਦੀ ਸਟੇਜ ਹੋਵੇ, ਉੱਥੇ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਕਾਰਜਸ਼ੈਲੀ ਆ, ਬੋਲਣ ਦੀ ਸ਼ੈਲੀ ਆ, ਉਹ ਬਹੁਤ ਹੀ ਹਮਲਾਵਰ ਹੁੰਦੀ ਆ। ਪਰ ਹੁਣ ਪੰਜਾਬ ਦੇ ਵਿੱਚ ਬਹੁਤ ਸਾਰੇ ਬਿਰਤਾਂਤ ਬਣ ਰਹੇ ਆ, ਪਰ ਹਾਲ ਦੀ ਘੜੀ ਮੁੱਖ ਮੰਤਰੀ ਪੰਜਾਬ ਜਿਹੜੇ ਆ ਭਗਵੰਤ ਮਾਨ ਜਿਹੜੇ ਆ ਉਹ ਕਿਤੇ ਨਾ ਕਿਤੇ ਬਹੁਤ ਹੀ ਸ਼ਾਂਤ ਤੇ ਮੌਨ ਜਿਹੜੇ ਨਜ਼ਰ ਆ ਰਹੇ ਆ। ਅਸੀਂ ਗੱਲ ਭਗਵੰਤ ਮਾਨ ਦੀ ਜਿਹੜੀ ਆ ਭਾਸ਼ਣ ਦੀ ਸ਼ੈਲੀ ਆ ਉਹਦੇ ਤੇ ਹੀ ਨਹੀਂ ਕਿੰਤੂ ਪਰੰਤੂ ਕਰ ਸਕਦੇ ਆ। ਪੰਜਾਬ ਦੇ ਹੋਰ ਵੀ ਜਿਹੜੇ ਇੱਕ ਵਿਸਥਾਪਿਤ ਜਿਹੜੇ ਸਿਆਸਤਦਾਨ ਆ ਉਹਨਾਂ ਦੀ ਵੀ ਬੋਲੀ ਅਸੀਂ ਸੁਣ ਚੁੱਕੇ ਆ, ਚਾਹੇ ਉਹ ਕਾਂਗਰਸ ਦੇ ਆਗੂ ਹੋਣ ਜਾਂ ਅਕਾਲੀ ਦਲ ਦੇ ਹੋਣ। ਖਾਸ ਕਰਕੇ ਕਾਂਗਰਸੀ ਆਗੂ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਚਰਚਾ 'ਚ ਆ। ਚਾਹੇ ਕਿ ਉਹਨਾਂ ਦਾ ਬੋਲਿਆ ਹੋਇਆ, ਉਹਨਾਂ ਦਾ ਜਿਹੜਾ ਤੋਲਿਆ ਹੋਇਆ, ਉਹਦੇ ਵੱਖ-ਵੱਖ ਜਿਹੜੇ ਆ ਵਿਸ਼ਲੇਸ਼ਣ ਕੀਤੇ ਜਾ ਰਹੇ ਆ, ਪਰ ਇਹਨਾਂ ਹਾਲਾਤਾਂ ਦੇ ਵਿੱਚ ਰਾਜਾ ਵੜਿੰਗ ਸਭ ਤੋਂ ਵੱਧ ਆਪਣੀ ਬੋਲ ਪਾਣੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਵਿੱਚ, ਪਾਰਟੀ ਦੀ ਹਾਈ ਕਮਾਂਡ ਤੇ ਪੰਜਾਬ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣੇ ਸਨ। ਔਰ ਨਾਲ ਦੀ ਨਾਲ ਪ੍ਰਤਾਪ ਬਾਜਵਾ ਵੱਲੋਂ ਭਾਵੇਂ ਗੋਲਮੋਲ ਇੱਕ ਤਕਰੀਰ ਦਿੱਤੀ ਗਈ ਆ, ਪਰ ਉਸ ਤਕਰੀਰ ਨੂੰ ਆਮ ਆਦਮੀ ਪਾਰਟੀ ਨੇ ਇੱਕ ਈਵੈਂਟ, ਇੱਕ ਨੈਰੇਟਿਵ, ਇੱਕ ਬਿਰਤਾਂਤ ਬਣਾਉਣ ਦੀ ਕਸਰ ਨਹੀਂ ਛੱਡੀ। ਔਰ ਇੱਥੋਂ ਤੱਕ ਕਿ ਪ੍ਰਤਾਪ ਬਾਜਵਾ ਦਾ ਘਰ ਦਾ ਵੀ ਘਿਰਾਓ ਕੀਤਾ ਜਾਂਦਾ। ਪ੍ਰਤਾਪ ਸਿੰਘ ਬਾਜਵਾ ਦਾ ਘਿਰਾਓ ਕਰਨ ਤੋਂ ਇਲਾਵਾ ਦਿੱਲ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀ ਰਿਹਾਇਸ਼ ਦਾ ਵੀ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ ਪਾਣੀ ਦੀਆਂ ਬੁਛਾੜਾਂ ਪੈਂਦੀਆਂ ਨੇ ਔਰ ਜਿੱਥੇ ਪੰਜਾਬ ਦੀ ਕੈਬਨਿਟ ਦੇ ਮੰਤਰੀ ਤੇ ਹੋਰ ਸੀਨੀਅਰ ਐਮ ਐਲ ਏ ਜਿਹੜੇ ਆ ਉਹ ਜਾਂਦੇ ਆ। ਪਰ ਇੱਕ ਗੱਲ ਆਮ ਆਦਮੀ ਪਾਰਟੀ ਵਾਲੇ ਭੁੱਲ ਗਏ ਕਿ ਵੀਹ ਸੌ ਚੌਵੀ ਦੇ ਵਿੱਚ ਜਦੋਂ ਇਹਨਾਂ ਦੇ ਹੀ ਮਾਲ ਮੰਤਰੀ, ਟਰਾਂਸਪੋਰਟ ਮੰਤਰੀ ਮੰਤਰੀ ਸਾਹਿਬ, ਉਹਨਾਂ ਦੀ ਬੋਲ ਪਾਣੀ ਜਦੋਂ ਵਿਗੜੀ ਸੀਗੀ ਤੇ ਫਿਰ ਤਾਂ ਇਹ ਪੋਚੇ ਪਾਉਂਦੇ ਸੀ ਸਾਰੇ। ਔਰ ਜਦ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਪੰਜਾਬ ਦਾ ਬਹੁਤ ਹੀ ਸਤਿਕਾਰਤ ਜਿਹੜਾ ਰਾਮਗੜੀਆ ਭਾਈਚਾਰਾ ਵਾ ਉਹਦੇ ਖਿਲਾਫ ਜਿਹੜਾ ਉਹ ਬੋਲਿਆ ਸੀਗਾ। ਪਰ ਉਦੋਂ ਤਾਂ ਆਮ ਆਦਮੀ ਪਾਰਟੀ ਕਿਤੇ ਧਰਨਾ ਲਾਉਣ ਨਹੀਂ ਗਈ, ਉਦੋਂ ਤਾਂ ਕਿਸੇ ਨੂੰ ਪੱਟੀ ਦਾ ਰਾਹ ਨਹੀਂ ਲੱਭਿਆ ਕਿ ਜਾ ਕੇ ਅਸੀਂ ਭੁੱਲਰ ਸਾਹਿਬ ਦੇ ਜਿਹੜਾ ਨਿਵਾਸ ਦੇ ਉੱਤੇ ਧਰਨਾ ਦਈਏ ਜਾਂ ਉੱਥੇ ਚੰਡੀਗੜ੍ਹ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਦਫ਼ਤਰ ਆ ਉੱਥੇ ਜਾ ਕੇ ਧਰਨਾ ਦਈਏ। ਸੋ ਪਹਿਲਾਂ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਆਮ ਆਦਮੀ ਪਾਰਟੀ ਨੂੰ ਫੇਰ ਲੈਣਾ ਚਾਹੀਦਾ ਕਿ ਸਾਡੇ ਲੀਡਰਾਂ ਦੀ ਵੀ ਜ਼ਬਾਨ ਤਿਲਕਦੀ ਆ।
ਅਕਸਰ ਹੀ ਜ਼ਬਾਨਾਂ ਤਿਲਕ ਜਾਂਦੀਆਂ ਨੇ, ਆਮ ਆਦਮੀ ਪਾਰਟੀ ਦੀਆਂ, ਕਾਂਗਰਸ ਦੀਆਂ, ਭਾਜਪਾ ਵਾਲਿਆਂ ਦੀਆਂ, ਸ਼੍ਰੋਮਣੀ ਅਕਾਲੀ ਦਲ, ਕੋਈ ਵੀ ਜਿਹੜਾ ਬੰਦਾ ਸਟੇਜ ਤੋਂ ਬੋਲਦਾ, ਕੋਈ ਨਾ ਕੋਈ ਨੀਵਾਂ ਵੀ ਬੋਲ ਜਾਂਦਾ, ਉੱਚਾ ਵੀ ਬੋਲ ਜਾਂਦਾ, ਫਿੱਕਾ ਵੀ ਬੋਲ ਜਾਂਦਾ। ਪਰ ਜਿਹੜਾ ਫਿੱਕਾ ਬੋਲਿਆ ਵਾ, ਉਹ ਤਨ ਮਨ ਨੂੰ ਫਿੱਕਾ ਔਰ ਸਾਡੀ ਸਮੁੱਚੀ ਸ਼ਖਸੀਅਤ ਨੂੰ ਫਿੱਕਾ ਕਰਦਾ, ਜੋ ਗੁਰਬਾਣੀ ਦੇ ਵਿੱਚ ਦਰਜ ਕੀਤਾ ਹੋਇਆ। ਸੋ ਅੱਜ ਕੱਲ੍ਹ ਜਿਹੜਾ ਡੇਰਾਵਾਦ ਦੀ ਜਿਹੜੀ ਸਿਆਸਤ ਆ, ਜਿਹੜੀ ਇੱਕ ਸਮੁੱਚੇ ਪੰਜਾਬ ਦੀ ਨਹੀਂ, ਸਮੁੱਚੇ ਪੰਜਾਬ ਦੀ ਹੀ ਨਹੀਂ, ਸਮੁੱਚੇ ਭਾਰਤ ਦੀ ਜਿਹੜੀ ਸਿਆਸਤ ਆ, ਉਹਨੂੰ ਪ੍ਰਭਾਵਿਤ ਕਿਤੇ ਨਾ ਕਿਤੇ ਕਰ ਰਹੀ ਆ। ਸੋ ਹੁਣ ਦੇਖਣਾ ਹੋਵੇਗਾ ਕਿ ਡੇਰਾਵਾਦ ਦੀ ਸਿਆਸਤ ਦਾ ਜਿੰਨ ਜਿਹੜਾ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਰੰਗ ਲਿਆਉਂਦਾ। ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਹੋਈ ਆ, ਪਰ ਇਹਨਾਂ ਹਾਲਾਤਾਂ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਚੁੱਪ ਜਾਂ ਉਹਨਾਂ ਦੀ ਨਿਰਾਸ਼ਤਾ ਜਿਹੜੀ ਆ, ਉਹ ਕਿਤੇ ਨਾ ਕਿਤੇ ਸਾਫ਼ ਨਜ਼ਰ ਆਉਂਦੀ ਆ। ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਜ਼ਮਾਨਤ ਤੇ ਬਾਹਰ ਜਾਣਾ, ਮੇਰੇ ਖਿਆਲ ਦੇ ਵਿੱਚ ਜਾਂ ਤੁਹਾਡੇ ਅਨੁਸਾਰ ਉਹ ਉਹਨਾਂ ਦੇ ਵਾਸਤੇ ਸਭ ਤੋਂ ਵੱਡਾ ਸਦਮਾ ਮੰਨਿਆ ਜਾ ਰਿਹਾ ਔਰ ਉਹ ਇਸ ਸਦਮੇ ਨੂੰ ਬਰਦਾਸ਼ਤ ਨਹੀਂ ਕਰ ਰਹੇ ਆ। ਸੋ ਕਿਤੇ ਨਾ ਕਿਤੇ ਇਸ ਸਿਆਸੀ ਨੈਰੇਟਿਵ ਦੇ ਵਿੱਚ ਜਾਂ ਡੇਰਾਵਾਦ ਦੀ ਸਿਆਸਤ ਦੇ ਵਿੱਚ ਉਲਝੇ ਹੋਏ ਪੰਜਾਬ ਔਰ ਡੇਰਾਵਾਦ ਦੀ ਸਿਆਸਤ ਦੇ ਚੱਲਦਿਆਂ ਮੁੱਖ ਮੰਤਰੀ ਦੇ ਜਿਹੜਾ ਬੋਲ ਪਾਣੀ ਆ, ਜਿਹੜੇ ਉਹਨਾਂ ਦੀਆਂ ਟਿੱਪਣੀਆਂ ਨੇ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਔਰ ਉਹਨਾਂ ਦੀ ਸਿਆਸਤ ਨੂੰ ਨਾਗਵਾਰ ਗੁਜ਼ਰੀਆਂ ਨੇ। ਸੋ ਕੱਲ੍ਹ ਨੂੰ ਫਿਰ ਕਿਸੇ ਨਵੇਂ ਮਸਲੇ ਦੇ ਨਾਲ, ਨਵੀਂ ਗੱਲਬਾਤ ਦੇ ਨਾਲ ਹਾਜ਼ਰ ਹੋਵਾਂਗੇ।